ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਮਿਰਚਾਂ ਦਾ ਅਚਾਰ ਪਾਵਾਂਗੇ, ਜਿਹੜਾ ਕਿ ਬਿਨਾਂ ਤੇਲ ਤੋਂ ਪਾਵਾਂਗੇ। ਕਈ ਵਾਰੀ ਡਾਕਟਰ ਵੀ ਮਨਾ ਕਰ ਦਿੰਦੇ ਆ ਕਿ ਤੇਲ ਵਾਲੀ ਚੀਜ਼ ਨਹੀਂ ਖਾਣੀਗੀ, ਤਾਂ ਜਿਹੜੇ ਮੇਰੇ ਭੈਣ ਭਰਾ ਤੇਲ ਵਾਲੀ ਚੀਜ਼ ਨਹੀਂ ਖਾ ਸਕਦੇ, ਉਹ ਬਿਨਾਂ ਤੇਲ ਤੋਂ ਮਿਰਚਾਂ ਵਾਲਾ ਅਚਾਰ ਬਣਾ ਕੇ ਖਾ ਸਕਦੇ ਆ। ਹੁਣ ਆਪਾਂ ਮਿਰਚਾਂ ਨੂੰ ਇਹਨਾਂ ਨੂੰ ਧੋ ਲਿਆ, ਧੋ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਇਹਦੇ ਉੱਪਰ ਕੋਈ ਵੀ ਪਾਣੀ ਨਹੀਂ ਲੱਗਿਆ, ਕੁਛ ਵੀ ਨਹੀਂ ਲੱਗਿਆਗਾ। ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀਆਂ ਡੰਡੀਆਂ ਲਾਵਾਂਗੇ। ਮਿਰਚਾਂ ਦੋ ਤਰ੍ਹਾਂ ਦੀਆਂ ਮਿਲਦੀਆਂ ਬਾਜ਼ਾਰ ਵਿੱਚੋਂ, ਇੱਕ ਤਾਂ ਇਸ ਤਰ੍ਹਾਂ ਦੀ ਮਿਰਚ ਮਿਲਦੀ ਹੈ ਲੰਬੀ ਵਾਲੀ, ਇੱਕ ਛੋਟੀ ਮਿਲਦੀ ਉਹ ਜ਼ਿਆਦਾ ਕੌੜੀ ਹੁੰਦੀ ਹੈ। ਇਹ ਥੋੜ੍ਹੀ ਜਿਹੀ ਘੱਟ ਕੌੜੀ ਹੁੰਦੀ ਹੈ। ਤੁਸੀਂ ਆਪਣੀ ਮਤਲਬ ਜਿੰਨੀ ਕੁ ਕੌੜੀ ਤੁਸੀਂ ਖਾ ਸਕਦੇ ਆ, ਉਹੋ ਜਿਹੀ ਮਿਰਚ ਤੁਸੀਂ ਪਾਓ। ਇੱਕ ਗੱਲ ਹੋਰ ਆ ਵੀ ਜਿਨ੍ਹਾਂ ਭੈਣਾਂ ਦੇ ਹੱਥਾਂ ਤੇ ਖਾਰਸ਼ ਹੁੰਦੀ ਆ, ਮਿਰਚਾਂ ਚੀਰਨ ਲੱਗੇ ਕਈ ਵਾਰੀ ਹੱਥਾਂ ਤੇ ਆਪਣੇ ਖਾਰਸ਼ ਹੋਣ ਲੱਗ ਜਾਂਦੀ ਹੈ, ਮੇਰੇ ਤਾਂ ਆਪ ਹੁੰਦੀ ਆ, ਤਾਂ ਮੈਂ ਤਾਂ ਫਿਰ ਸਰ੍ਹੋਂ ਦਾ ਤੇਲ ਲਾ ਲਓ ਤੇ ਫਿਰ ਮਿਰਚਾਂ ਨੂੰ ਕੱਟੋ ਤੁਸੀਂ, ਜਾਂ ਤੁਸੀਂ ਗਲਵਜ਼ ਵੀ ਪਾ ਸਕਦੇ ਹੋ, ਤੇ ਇਸ ਕਰਕੇ ਤੁਸੀਂ ਤੇਲ ਲਾ ਕੇ ਮਿਰਚਾਂ ਨੂੰ ਕੱਟ ਸਕਦੇ ਹੋ। ਹੁਣ ਆਪਾਂ ਇਹਨਾਂ ਦੀਆਂ ਡੰਡੀਆਂ ਲਾ ਲਈਆਂ। ਹੁਣ ਆਪਾਂ ਇਹਨਾਂ ਨੂੰ ਵਿੱਚੋਂ ਕੱਟ ਲਾਵਾਂਗੇ, ਕਿਉਂਕਿ ਇਹ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਵੀ ਆਪਾਂ ਭਰ ਕੇ ਮਿਰਚਾਂ ਬਣਾਉਣੀਆਂ। ਇਹਨਾਂ ਦੇ ਤੁਸੀਂ ਜੇ ਬੀ ਕੱਢਣੇ ਆ ਤਾਂ ਕੱਢ ਵੀ ਸਕਦੇ ਹੋ, ਨਹੀਂ ਇਸ ਤਰ੍ਹਾਂ ਵਿਚਾਲੇ ਕੱਟ ਲਾ ਲਾ ਕੇ ਇਹਨਾਂ ਨੂੰ ਸਾਈਡ ਤੇ ਰੱਖੀ ਚੱਲੋ। ਫਿਰ ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰਾਂਗੇ। ਮਸਾਲਾ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕੀ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ ਇਹਦੇ ਵਿੱਚ। ਇਸ ਤਰ੍ਹਾਂ ਸਾਰੀਆਂ ਮਿਰਚਾਂ ਤੇ ਤੁਸੀਂ ਜਿੰਨਾ ਵੀ ਅਚਾਰ ਪਾਉਣਾ, ਵਿਚਾਲਿਓ ਇਹਨਾਂ ਨੂੰ ਇਸ ਤਰ੍ਹਾਂ ਕਰ ਲੈਣਾ, ਤੇ ਦੇਖ ਵੀ ਲਓ ਵੀ ਵਿੱਚੋਂ ਕੋਈ ਕਾਣੀ ਤਾਂ ਨਹੀਂ ਹੈਗੀ। ਕਈ ਵਾਰੀ ਕੋਈ ਨਾ ਕੋਈ ਮਿਰਚ ਕਾਣੀ ਨਿਕਲ ਜਾਂਦੀ ਆ। ਜਿਹੜੇ ਆਪਾਂ ਭਰੀ ਭਰਮੀਆਂ ਮਿਰਚਾਂ ਵਿੱਚ ਮਸਾਲੇ ਪਾਉਣੇ ਆ, ਉਹ ਸਭ ਤੋਂ ਪਹਿਲਾਂ ਇਹ ਸੌਂਫ ਆ, ਇਹ ਰਾਈ ਆ, ਸਰ੍ਹੋਂ ਜਿਹਨੂੰ ਕਹਿੰਦੇ ਆ, ਇਹ ਅਜਮੈਣ ਆ, ਇਹ ਜੀਰਾ ਤੇ ਇਹ ਮੇਥੀ ਦਾਣਾ। ਇਹ ਚੀਜ਼ਾਂ ਆਪਾਂ ਪਹਿਲਾਂ ਇਹਨਾਂ ਨੂੰ ਰੋਸਟ ਕਰਾਂਗੇ, ਜਾਂ ਤੁਸੀਂ ਘੰਟਾ ਕੁ ਇਹਨਾਂ ਨੂੰ ਧੁੱਪੇ ਵੀ ਰੱਖ ਸਕਦੇ ਹੋ, ਤਾਂ ਕਿ ਇਹਨਾਂ ਦਾ ਸੌਂਫ ਦਾ ਤੇ ਇਹਨਾਂ ਦਾ ਸਿੱਲਾਪਣ ਥੋੜ੍ਹਾ ਜਿਹਾ ਦੂਰ ਹੋ ਜੇ। ਇਸ ਕਰਕੇ ਮੈਂ ਇਹਨਾਂ ਨੂੰ ਦੋ ਕੁ ਮਿੰਟ ਲਈ ਸੇਕ ਲਵਾਉਂਗੀ ਤੇ ਫਿਰ ਇਸ ਨੂੰ ਦਰਦਰਾ ਜਿਹਾ ਆਪਾਂ ਗ੍ਰੈਂਡ ਕਰਾਂਗੇ, ਜਾਂ ਤੁਸੀਂ ਕੂੰਡੇ ਵਿੱਚ ਵੀ ਕੁੱਟ ਸਕਦੇ ਹੋ, ਨਹੀਂ ਤਾਂ ਮਿਕਸੀ ਵਿੱਚ ਅੱਧ ਖੜਾ ਜਿਹਾ ਕਰਨਾ ਵਾ, ਇਹ ਨਾ ਹੋਵੇ ਵੀ ਤੁਸੀਂ ਇਹਨੂੰ ਬਿਲਕੁਲ ਬਰੀਕ ਇਹਦਾ ਬੂਰਾ ਬਣਾ ਦਵੋ। ਮਸਾਲਾ ਜਿਹੜਾ ਆਪਾਂ ਇਹ ਦਰਦਰਾ ਜਿਹਾ ਆਪਾਂ ਪੀਸ ਲੈਂਦਾ, ਦੇਖੋ ਵਿੱਚ ਸੌਂਫ ਉਵੇਂ ਦਿਖਦੀ ਹੈ ਥੋੜ੍ਹੀ ਥੋੜ੍ਹੀ। ਆਪਾਂ ਇਸ ਤਰ੍ਹਾਂ ਪੀਸਣਾ, ਬਾਹਲਾ ਵੀ ਚੂਰਨ ਜਿਹਾ ਨਹੀਂ ਬਣਾਉਣਾ ਗਾ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨਿੰਬੂ ਦਾ ਰਸ ਐਡ ਕਰਾਂਗੇ। ਨਿੰਬੂ ਮੇਰੇ ਨਿਚੋੜ ਕੇ ਰੱਖੇ ਹੋਏ ਸੀ, ਆਪਾਂ ਦੋ ਨਿੰਬੂ ਦਾ ਰਸ ਐਡ ਕਰਾਂਗੇ। ਜ਼ਰੂਰੀ ਨਹੀਂ ਵੀ ਦੋ ਪਾਉਣੇ ਆ, ਜੇ ਤੁਹਾਡਾ ਘੱਟ ਮਸਾਲਾ ਤਾਂ ਆਪਾਂ ਘੱਟ ਵਿੱਚ ਯੂਜ਼ ਕਰਾਂਗੇ। ਇਸ ਤਰ੍ਹਾਂ ਥੋੜ੍ਹਾ ਜਿਹਾ ਗਿੱਲਾ ਜਿਹਾ ਹੋਣਾ ਚਾਹੀਦਾ ਵਾ। ਇਸ ਤਰ੍ਹਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਓ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਦੇ ਵਿੱਚ ਨੂਣ ਪਾਵਾਂਗੇ।
ਹੁਣ ਆਪਾਂ ਇਹਦੇ ਵਿੱਚ ਨੂਣ ਪਾਵਾਂਗੇ। ਨੂਣ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਹੀ ਪੈਂਦੀ ਆ, ਕਿਉਂਕਿ ਫਿਰ ਮਿਰਚ ਆ। ਹਲਦੀ ਹਲਦੀ ਪਾ ਦਿਓ। ਕਸ਼ਮੀਰੀ ਲਾਲ ਮਿਰਚ ਪਾਵਾਂਗੇ ਆਪਾਂ ਹੁਣ ਇਹਦੇ ਨਾਲ ਕਲਰ ਜਿਹਾ ਸੋਹਣਾ ਹੋ ਜਾਂਦਾ ਫਿਰ। ਤੇ ਕਲੌਂਜੀ ਪਾਵਾਂਗੇ। ਜੇ ਆਪਾਂ ਰੋਸਟ ਕਰਦੇ ਤਾਂ ਫਿਰ ਇਹ ਥੋੜ੍ਹੀ ਜਿਹੀ ਕੜੱਤਣ ਜਿਹੀ 'ਚ ਹੋ ਜਾਂਦੀ ਹੈ, ਇਸ ਕਰਕੇ ਆਪਾਂ ਇਹਨੂੰ ਠੰਡੇ ਹੋਏ ਮਸਾਲੇ 'ਚ ਹੀ ਸਾਰੇ ਕਾਸੇ 'ਚ ਇਸ ਤਰ੍ਹਾਂ ਪਾਉਣਾ। ਦੇਖੋ, ਇਹਨੂੰ ਸਾਰੇ ਨੂੰ ਮਿਕਸ ਕਰ ਲਓ ਇਸ ਤਰ੍ਹਾਂ। ਜੇ ਤੁਹਾਨੂੰ ਲੱਗਦਾ ਵੀ ਇਹ ਜ਼ਿਆਦਾ ਸੁੱਕਾ ਜਿਹਾ ਮਸਾਲਾ, ਤਾਂ ਵਿੱਚ ਨਿੰਬੂ ਦਾ ਰਸ ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ। ਇਸ ਤਰ੍ਹਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਓ। ਹੁਣ ਆਪਾਂ ਇਹਦੇ ਵਿੱਚ ਮਸਾਲਾ ਭਰਾਂਗੇ। ਟਾਈਮ ਤਾਂ ਜ਼ਰੂਰ ਲੱਗਦਾ ਵਾ ਮਸਾਲਾ ਭਰਨ ਤੇ, ਪਰ ਟੇਸਟ ਵੀ ਬਹੁਤ ਵਧੀਆ ਆਉਂਦਾ। ਜੇ ਤੁਸੀਂ ਇਹਨਾਂ ਨੂੰ ਵਿਚਾਲਿਓਂ ਚੀਰਨਾ ਚਾਹੋ ਵੀ ਛੋਟੀਆਂ ਕਰਨੀਆਂ ਮਿਰਚਾਂ, ਤਾਂ ਵਿਚਾਲਿਓਂ ਤੁਸੀਂ ਕੱਟ ਵੀ ਸਕਦੇ ਹੋ ਇਹਨਾਂ ਨੂੰ, ਵੀ ਜ਼ਿਆਦਾ ਲੰਬੀਆਂ ਤਾਂ ਮਿਰਚਾਂ ਫਿਰ ਤੁਸੀਂ ਇਹਨੂੰ ਜਿਵੇਂ ਆਹ ਲੰਬੀ ਆ ਜ਼ਿਆਦਾ, ਤੁਸੀਂ ਇਹਨੂੰ ਇੱਥੋਂ ਕੱਟ ਵੀ ਸਕਦੇ ਆ ਤੇ ਕੱਟ ਕੇ ਵੀ ਇਹਨਾਂ ਨੂੰ ਭਰ ਸਕਦੇ ਆ। ਇਸ ਤਰ੍ਹਾਂ ਵਿੱਚ ਮਸਾਲਾ ਭਰੀ ਚੱਲੋ। ਜੇ ਬੀਜ ਕੱਢਣੇ ਹੁੰਦੇ ਆ ਤਾਂ ਕੱਢ ਸਕਦੇ ਆ ਤੁਸੀਂ, ਪਰ ਬੀਆਂ ਨਾਲ ਕੜੱਤਣ ਹੁੰਦੀ ਆ, ਸਵਾਦ ਲੱਗਦੀ ਆ ਮਿਰਚ। ਜੇ ਬੀ ਕੱਢ ਦਾਂਗੇ ਤਾਂ ਫਿਰ ਤਾਂ ਕੜੱਤਣ ਇਹਦੀ ਜਮਾਂ ਹੀ ਮਰ ਜੂ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਮਿਰਚਾਂ ਪਈਆਂ, ਮਿਰਚਾਂ ਭਰੀਆਂ ਹੋਈਆਂ ਆਪਣੀਆਂ। ਸਾਰੀਆਂ ਮਿਰਚਾਂ ਆਪਾਂ ਭਰ ਲਈਆਂ ਵਾ। ਦੇਖੋ, ਆਪਾਂ ਇਸ ਤਰ੍ਹਾਂ ਸਾਰੀਆਂ ਮਿਰਚਾਂ ਭਰ ਲਈਆਂ। ਹੁਣ ਇਹਦੇ ਵਿੱਚੋਂ ਥੋੜ੍ਹਾ ਜਿਹਾ ਮਸਾਲਾ ਬਚ ਗਿਆ। ਇਹ ਮਸਾਲੇ ਨੂੰ ਤੁਸੀਂ ਫੇਰ ਯੂਜ਼ ਕਰ ਸਕਦੇ ਆ। ਇਹਨਾਂ ਨੂੰ ਆਪਾਂ ਹੁਣ ਇਹ ਮਸਾਲੇ ਨੂੰ ਤੁਸੀਂ ਕੱਢ ਕੇ ਰੱਖ ਸਕਦੇ ਆ। ਥੋੜ੍ਹਾ ਜਿਹਾ ਆਪਾਂ ਉੱਪਰ ਭੁੱਕਾਂਗੇ ਇਹਦੇ ਡੱਬੇ ਵਿੱਚ। ਹੁਣ ਆਪਾਂ ਮਿਰਚਾਂ ਨੂੰ ਡੱਬੇ ਵਿੱਚ ਪਾਉਂਦੇ ਆ। ਮਿਰਚ ਨੂੰ ਆਪਾਂ ਡੱਬੇ ਵਿੱਚ ਪਾ ਦੇਵਾਂਗੇ। ਇਸ ਤਰ੍ਹਾਂ ਸਾਰੀਆਂ ਮਿਰਚਾਂ ਨੂੰ ਚੱਕ ਚੱਕ ਕੇ ਪਾਉਣੀਆਂ। ਦੇਖੋ, ਭਰੀ ਹੋਈ ਮਿਰਚ ਕਿੰਨੀ ਸੋਹਣੀ ਲੱਗਦੀ ਹੈ। ਇਹਨੂੰ ਤੁਸੀਂ ਵਿਚਾਲਿਓਂ ਕੱਟ ਕੇ ਵੀ ਪਾ ਸਕਦੇ ਆ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ। ਇਸ ਤਰ੍ਹਾਂ ਸਾਰੀਆਂ ਮਿਰਚਾਂ ਇਹਦੇ ਵਿੱਚ ਰੱਖ ਦਿਓ। ਆਪਾਂ ਥੋੜ੍ਹਾ ਜਿਹਾ ਉੱਪਰ ਮਸਾਲਾ ਭੁੱਕਾਂਗੇ ਇਹਦੇ। ਲਓ ਜੀ, ਹੁਣ ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਮਸਾਲਾ ਭੁੱਕਾਂਗੇ, ਬਾਕੀ ਆਪਾਂ ਰੱਖ ਲਵਾਂਗੇ। ਇਸ ਤਰ੍ਹਾਂ ਥੋੜ੍ਹਾ ਜਿਹਾ ਭੁੱਕ ਦਿਓ ਮਸਾਲਾ ਤੇ ਥੋੜ੍ਹਾ ਜਿਹਾ ਇਹਦੇ ਉੱਪਰ ਜਿਹੜਾ ਉਹ ਨਿੰਬੂ ਦਾ ਰਸ ਸੀਗਾ ਉਹ ਪਾ ਦੇਵਾਂਗੇ। ਇਸ ਤਰ੍ਹਾਂ ਥੋੜ੍ਹਾ ਜਿਹਾ ਪਾ ਦਿਓ ਤੇ ਇਹ ਦੋ ਦਿਨਾਂ 'ਚ ਆਪਣਾ ਅਚਾਰ ਖਾਣ ਵਾਲਾ ਹੋ ਜਾਊਗਾ। ਲਓ ਜੀ, ਤੇ ਜਿਹੜਾ ਬਚਿਆ ਮਸਾਲਾ ਉਹਨੂੰ ਆਪਾਂ ਸਾਂਭ ਦਿੰਨੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸ਼ੇਅਰ ਵੀ ਕਰਨਾ ਤੇ ਕਮੈਂਟਾਂ ਵਿੱਚ ਦੱਸਿਆ ਕਰੋ ਵੀ ਕਿੰਨੀ ਕੁ ਵਧੀਆ ਤੁਹਾਨੂੰ ਵੀਡੀਓ ਲੱਗਦੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ ਜਲਦ ਹੀ। ਸਤਿ ਸ੍ਰੀ ਅਕਾਲ।